ਕਰਪਸ਼ਨ ਕਰਨੀ ਪੈਂਦੀ ਹੈ, ਮਜਬੂਰੀ ਹੈ, ਮਜਬੂਰ ਕਰ ਦਿੰਦੇ ਆ ਅਫਸਰ ਵੀ ਤੁਹਾਨੂੰ ਜੇ ਪਰਚੇ ਦਿੱਤਾ ਮਿਸਲ ਟੂ ਕੋਡ ਕਰਾਓ।
ਹੂੰ ਹੂੰ ਵੈਸੇ ਜੇ ਕੋਈ ਪਰਚਾ ਕਰਨਾ ਹੋਵੇ ਤਾਂ ਪੁਲਿਸ ਦਾ ਕਿੰਨਾ ਖਰਚਾ ਆ ਜਾਂਦਾ ਇੱਕ ਪਰਚਾ ਕਰਨ ਤੇ?
NDPS ਐਕਟ ਦੀ ਮਿਸਲ ਹੈ ਨਾ ਜਿਹੜੀ ਜੀ, NDPS ਦੀ ਮਿਸਲ ਜੋ ਥੱਲੇ ਚੱਲਦੀ ਹੈ ਨਾ ਤੇ ਅੱਠ ਦਸ ਹਜ਼ਾਰ ਤੇ ਪਹੁੰਚਦੀ, ਉਹ ਦੇਊਗਾ ਕੌਣ?
ਜੀ। ਹੂੰ
ਤਨਖਾਹ 'ਚੋਂ ਦੇ ਦਾਂਗੇ ਅਸੀਂ? ਅਸੀਂ ਤਨਖਾਹ 'ਚੋਂ ਦੇਣਾ ਨਹੀਂ, ਕਿਉਂ ਦੇਵਾਂਗੇ ਅਸੀਂ?
ਬਿਲਕੁਲ।
ਬੱਚਿਆਂ ਦੇ ਸਾਡੀ ਉਹ ਰੋਜੀ ਹੈ ਯਾਰ, ਜਿੱਥੇ ਅਸੀਂ ਜਿਹੜੇ ਪੈਸੇ ਮਿਲਣੇ ਉਹ ਆਪਦੇ ਬੱਚੇ ਪਾਲਾਂਗੇ ਕਿਤੇ ਇਹਨਾਂ ਨੂੰ ਦੇਵਾਂਗੇ? ਉਹ ਕੀ
ਬਾਕੀ ਜੇ ਦੋ ਦੋ ਤਿੰਨ NDPS ਆ ਗਏ ਤਾਂ ਤਨਖਾਹ ਤੇ ਗਈ ਉਹਨਾਂ ਦੀ।
ਤਨਖਾਹ ਗਈ ਤੇ ਫਿਰ ਹੋਰ ਕੀ ਕਰਪਸ਼ਨ ਕਰਪਸ਼ਨ ਹੋਊਗੀ।
ਹਾਂ। ਹੂੰ ਤਾਂ ਇਹ ਇਹ ਸਾਰੇ ਕੁਝ ਕਰਨ ਦਾ ਸਰਕਾਰ ਵੱਲੋਂ ਕੋਈ ਖਰਚਾ ਮਿਲਦਾ ਨਹੀਂ?
ਦੇਖੋ, ਇਹ ਮਿਲਦਾ ਇੱਕ ਹੈੱਡ ਬਣਿਆ ਹੋਇਆ ਸਾਡਾ।
ਹੂੰ
ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜੇਕਰ ਹਰਿਆਣਾ ਗੌਰਮੈਂਟ ਪੁਲਿਸ ਨੂੰ ਖਰਚਾ ਦੇ ਸਕਦੀ ਹੈ ਤਫਤੀਸ਼ ਦਾ, ਤੇ ਫਿਰ ਪੰਜਾਬ ਗੌਰਮੈਂਟ ਕਿਉਂ ਨਹੀਂ ਦੇ ਸਕਦੀ?
ਜੀ। ਹੂੰ
ਤੇ ਉੱਥੇ ਸ਼ੁਰੂ ਹੋ ਗਿਆ ਸੀ। ਸਭ ਤੋਂ ਪਹਿਲਾਂ ਡੀਆਈਜੀ ਹਰਮਨਵੀਰ ਸਿੰਘ ਜਿਹੜੇ ਐਸਐਸਪੀ ਬਠਿੰਡਾ ਲੱਗੇ ਸੀ, ਉਹਨਾਂ ਨੇ ਸ਼ੁਰੂ ਕਰਤਾ ਸੀ।
ਹੂੰ
ਪਰ ਹੁਣ ਸਾਡੇ ਆਪ ਦੇ ਵਿੱਚ ਕਾਲੀਆਂ ਭੇਡਾਂ, ਉਹ ਆਪ ਹੀ ਨਹੀਂ ਕਰਾ ਕੇ ਖੁਸ਼, ਫਾਰਮ ਭਰ ਕੇ ਭੇਜੋ ਤੁਹਾਨੂੰ ਖਰਚਾ ਮਿਲੂਗਾ, ਉਹ ਆਪ ਹੀ ਨਹੀਂ ਖੁਸ਼।
ਹੂੰ ਠੀਕ ਹੈ। ਹਾਂ, ਉਹ ਚਾਹੁੰਦੇ ਨਹੀਂ।
ਤੇ ਹਾਂ, ਤੇ ਹੁਣ ਜਿਹੜੀ ਕਰਪਸ਼ਨ ਨੂੰ ਮੈਂ ਰੋਕਤੀ ਸੀ, ਸਰਕਾਰੀ ਵਕੀਲਾਂ ਦੀ ਬਹੁਤ ਵੱਡੀ ਸ਼ਿਕਾਇਤ ਸੀ, ਉਹਦੇ ਵਿੱਚ ਕੀ ਸਾਡੀਆਂ ਕਾਲੀਆਂ ਭੇਡਾਂ, ਸਾਰੇ ਮਹਿਕਮੇ 'ਚ ਕਾਲੀਆਂ ਭੇਡਾਂ, ਸਾਡੇ 'ਚ ਵੀ ਕਾਲੀਆਂ ਭੇਡਾਂ ਹੈਗੇ।
ਹੂੰ ਜੀ। ਹੂੰ ਹੂੰ
ਉਹ ਸਰਕਾਰੀ ਵਕੀਲਾਂ ਨੂੰ ਕਹਿੰਦੇ ਚੌਧਰੀ ਤਾਂ ਐਵੇਂ ਜੀ ਰੌਲਾ ਪਾਉਂਦਾ ਜੀ, ਤੁਸੀਂ ਪੈਸੇ ਲਓ ਸਾਡਾ ਕੰਮ ਕਰੋ।
ਅੱਛਾ, ਖੁਦ।
ਤੇ ਫਿਰ ਆਪ ਹੀ ਜਦੋਂ ਪੈਸਾ ਦੇਣਾ ਤੇ ਫਿਰ ਰੌਲਾ ਕਿਉਂ ਪਾਉਂਦੇ ਹੋ?
ਹਾਂ। ਹੂੰ
ਫਿਰ ਜੇਬਾਂ ਕਿਉਂ ਪਾੜਦੇ ਲੋਕਾਂ ਦੀਆਂ? ਦਿਓ ਤਨਖਾਹ 'ਚ। ਉੱਤੋਂ ਕਹਿੰਦੇ ਵੀ ਅਸੀਂ ਚਿੱਟਾ ਖਤਮ ਕਰਨਾ ਜੀ, ਜੇ ਚਿੱਟਾ ਫੜਾਂਗੇ ਤਾਂ ਫਿਰ ਪਰਚਾ ਤਾਂ ਹੋਊਗਾ ਨਾ।
ਬਿਲਕੁਲ।
ਜੇ ਇੱਕ ਮਿਸਲ ਕੋਲ, ਇੱਕ ਹੌਲਦਾਰ ਕੋਲੇ ਪੰਜ ਪੰਜ ਮਿਸਲਾਂ ਆ ਗਈਆਂ ਤੇ ਅੱਠ ਪੰਜ ਚਾਲੀ ਹਜ਼ਾਰ ਰੁਪਈਆ ਉਹ ਕਿੱਥੋਂ ਦੇਊਗਾ ਬਈ?
ਹੂੰ ਹੂੰ
ਕਰਪਸ਼ਨ ਕਰਨਗੇ, ਇਸ ਕਰਕੇ ਖਰਚਾ ਦੇ ਦਿਓ ਇਹਨਾਂ ਨੂੰ,
ਹੂੰ
ਦਿਓ ਖਰਚਾ। ਮੈਂ ਜਿਹੜੀਆਂ ਚੀਜ਼ਾਂ ਗਰਾਊਂਡ ਲੈਵਲ ਤੋਂ ਬੋਲਦਾ ਹੁੰਦਾ।
ਜੀ।
ਹੁਣ ਜਿਹੜੇ ਹੌਲਦਾਰ ਤੇ ਥਾਣੇਦਾਰ ਜਿਹੜੇ ਲੋਅਰ ਪਾਸ ਦਫ਼ਤਰਾਂ ਦੇ ਵਿੱਚ ਬੈਠੇ ਆ, ਮੇਰੀ ਡੀਜੀਪੀ ਸਾਹਿਬ ਨੂੰ ਬੇਨਤੀ ਹੈ, ਕਰਪਸ਼ਨ ਵਧੀ ਹੋਈ ਹੈ, ਇਹਨਾਂ ਨੂੰ ਥਾਣਿਆਂ 'ਚ ਲਿਆਓ, ਥਾਣਿਆਂ 'ਚ ਲਿਆ ਕੇ ਇਹਨਾਂ ਤੋਂ ਕੰਮ ਕਰਾਓ।
ਜੀ।
ਉੱਥੇ ਜਿਹੜੇ ਕੋਈ ਹੌਲਦਾਰ ਕੋਈ ਹੋਰ ਕੰਮ ਕਰਨ ਵਾਲੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਮਾਡਰਨ ਪੁਲਿਸ ਹੈ ਜੀ, ਪੜ੍ਹੀ ਲਿਖੀ ਫੋਰਸ ਹੈ।
ਹੂੰ
ਹੁਣ ਜਿਹੜੇ ਨਵੇਂ ਮੁੰਡੇ ਦੋ ਹਜ਼ਾਰ ਦਸ ਤੋਂ ਭਰਤੀ ਹੋਏ ਨੇ, ਇਹਨਾਂ ਦੇ ਸਿਰ ਦੇ ਉੱਤੇ ਬੋਝ ਹੈ, ਇਹਨਾਂ ਦੇ ਮੋਢਿਆਂ ਤੇ ਬੋਝ ਹੈ, ਮਹਿਕਮੇ ਨੂੰ ਅੱਗੇ ਕਿਵੇਂ ਚਲਾਉਣਾ, ਕਿਉਂਕਿ ਸਾਡੇ ਵਰਗੇ ਤਾਂ ਗਏ, ਨੱਬੇ ਇਕਾਨਵੇਂ ਵਾਲੇ ਤਾਂ ਗਏ, ਹੁਣ ਜਿਹੜੀ ਨਵੀਂ ਫੋਰਸ ਹੈ ਉਹਨਾਂ ਦੇ ਸਿਰ ਤੇ ਬੋਝ ਹੈ, ਉਹਨਾਂ ਨੇ ਵੇਖਣਾ ਕਿਵੇਂ ਚਲਾਉਣਾ।
ਹੂੰ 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 ਜੀ। ਤੁਸੀਂ ਨਵੀਂ ਫੋਰਸ ਦੀ ਗੱਲ ਕੀਤੀ, ਪਰ ਨਵੀਂ ਫੋਰਸ ਦੀ ਜੇ ਆਪਾਂ ਗੱਲ ਕਰੀਏ, ਚਾਹੇ ਉਹ ਸਬ ਇੰਸਪੈਕਟਰ ਦੀ ਭਰਤੀ ਪਿੱਛੇ ਜਾਈਏ, ਉਹ ਸਾਰਿਆਂ ਨੂੰ ਧਰਨੇ ਉੱਤੇ ਲਾਇਆ ਹੋਇਆ ਵੀ ਧਰਨੇ ਤੁਸੀਂ ਚੁਕਾਉਣੇ ਆ, ਡਾਂਗਾਂ ਤੁਸੀਂ ਭਰਾਉਣੀਆਂ। ਕੀ ਲੱਗਦਾ ਆ ਵੀ ਉਹਨਾਂ ਦਾ ਉਹ ਕੰਮ ਆ?
ਦੇਖੋ ਜੀ, ਸਰਕਾਰਾਂ ਦਾ ਮਾੜਾ ਹਾਲ ਹੈ, ਸਰਕਾਰਾਂ ਨੇ ਬੇੜਾ ਗਰਕ ਕਰਤਾ, ਡਿਊਟੀਆਂ ਵਧਾਤੀਆਂ।
ਹੂੰ ਹੂੰ ਜੀ।
ਹੁਣ ਇੱਕ ਥਾਣੇਦਾਰ ਹੈ, ਦਿਨੇ ਅੱਜ ਧਰਨੇ ਤੇ ਜਾਇਆ, ਸ਼ਾਮ ਨੂੰ ਉਹਦੀ ਡਿਊਟੀ ਲੱਗ ਗਈ, ਪੰਜ ਚਾਰ ਘੰਟੇ ਗਸ਼ਤ ਕਰੂਗਾ, ਉਦੋਂ ਬਾਅਦ ਤੜਕੇ ਦੋ ਵਜੇ ਹਾਈ ਕੋਰਟ ਨੂੰ ਚੜੂਗਾ, ਤੇ ਜੇ ਉੱਥੇ ਨਹੀਂ ਜਾਂਦਾ, ਪਹੁੰਚਦਾ ਟਾਈਮ ਨਾਲ, ਉੱਥੇ ਚਿੱਤਰ ਪੈਣੇ।
ਹੂੰ ਜੀ। ਹੂੰ ਹੂੰ
ਉਦੋਂ ਬਾਅਦ ਫੇਰ ਚੱਲੂਗਾ। ਜੇ ਰਾਤ ਰਸਤੇ 'ਚ ਪਟਿਆਲੇ ਆ ਗਿਆ, ਮੁੰਸ਼ੀ ਨੇ ਪੁੱਛ ਲੈਣਾ ਵੀ ਕਿੱਥੇ ਆ ਗਏ ਥਾਣੇਦਾਰ ਸਾਹਿਬ? ਪਟਿਆਲੇ ਆ ਜੀ।
ਹੂੰ
ਰਾਤ ਨੂੰ ਫੇਰ ਜੀ ਦੋ ਕੁ ਘੰਟੇ ਦਾ ਗਸ਼ਤ ਕਰ ਲਿਓ।
ਅੱਛਾ।
ਡਿਪਰੈਸ਼ਨ 'ਚ ਆ ਰਹੀ ਪੁਲਿਸ, ਪੁਲਿਸ ਡਿਪਰੈਸ਼ਨ 'ਚ ਹੈ ਇਸ ਟਾਈਮ ਦੇ ਉੱਤੇ।
ਹਾਂ, ਮਤਲਬ ਡਿਊਟੀ ਚੌਵੀ ਘੰਟੇ ਦੀ ਹੈ ਪੁਲਿਸ ਦੀ।
ਹਾਂ, ਮੈਂ ਇਹੀ ਗੱਲ ਕਹੀ ਸੀ ਜਿੱਦੇ ਭਗਵੰਤ ਮਾਨ ਸਾਹਿਬ ਆਰਡਰ ਕਰਕੇ ਗਏ ਵੀ ਹੈਡ NDPS ਦੀਆਂ ਪਾਵਰਾਂ ਹੌਲਦਾਰ ਨੂੰ ਦੇ ਦਿਓ, ਉਸ ਦਿਨ ਮੈਂ ਇੱਕ ਵੀਡੀਓ ਕਰਤੀ ਸੀ, ਮੈਂ ਇਹਨਾਂ ਨੂੰ ਕਲੀਅਰ ਕਰਤਾ ਸੀ ਵੀ ਪਚਵੰਜਾ ਵਾਲੇ ਸਾਰੇ ਭੱਜਣਗੇ ਹੁਣ, ਪਚਵੰਜਾ ਸਾਲ ਜਿਹਨੇ ਕਰਤੀ ਭੱਜਣਗੇ, ਕਿ ਉਹ ਕੰਮ ਨਹੀਂ ਆਉਂਦਾ।
ਹੂੰ ਹੂੰ ਜੀ।
ਤੇ ਤੁਸੀਂ ਤਾਂ ਆਪ ਭਜਾਈ ਜਾਂਦੇ ਹੋ ਪੁਲਿਸ ਨੂੰ।
ਹੂੰ
ਇਸ ਕਰਕੇ ਕਰਪਸ਼ਨ ਐਂ ਖਤਮ ਨਹੀਂ ਹੋਣੀ। ਕਰਪਸ਼ਨ ਜੇ ਖਤਮ ਹੋਈ ਤਾਂ ਉੱਤੋਂ ਥੱਲੇ ਨੂੰ ਆਉਣਾ ਪੈਣਾ, ਥੱਲੇ ਤੋਂ ਤਾਂਹ ਨੂੰ ਨਹੀਂ ਜਾਣਾ ਪੈਣਾ।
ਹਾਂ, ਅਜੇ ਆਪਾਂ ਵੈਸੇ ਗੱਲ ਕਰੀਏ, ਥਾਣੇ ਦੀ ਗੱਲ ਕਰੀਏ, ਮਤਲਬ ਇੱਕ ਥਾਣੇ ਦੇ ਵਿੱਚ ਕਿਹੜਾ ਕਿਹੜਾ ਖਰਚਾ ਸਰਕਾਰ ਵੱਲੋਂ ਮਿਲਦਾ ਤੇ ਖਰਚੇ ਹੁੰਦੇ ਕਿਹੜੇ ਕਿਹੜੇ ਨੇ ਉੱਥੇ?
ਕੋਈ ਨਹੀਂ ਮਿਲਦਾ, ਸਰਕਾਰ ਤਾਂ ਇੱਕ ਪੈਨ ਨਹੀਂ ਦਿੰਦੀ।
ਪੈਨ ਵੀ ਨਹੀਂ ਮਿਲਦਾ।
ਨੋ ਨੋ ਕੁਛ ਵੀ ਨਹੀਂ ਦਿੰਦੀ।
ਹੂੰ।
ਹੁਣ ਤੇਰਵੀਂ ਸਾਡੀ ਤੇਰਵੀਂ ਤਨਖਾਹ ਮਿਲਦੀ ਹੈ ਸਾਨੂੰ।
ਠੀਕ ਹੈ।
ਤੇਰਵੀਂ ਤਨਖਾਹ ਦੇ ਵਿੱਚ ਸਾਨੂੰ ਜਿਹੜੀ ਤਨਖਾਹ ਦਿੰਦੇ ਆ, ਉਹਦੇ 'ਚ ਕਹਿੰਦੇ ਵੀ ਜੇਕਰ ਤੇਰਵੀਂ ਤਨਖਾਹ ਅਸੀਂ ਨਹੀਂ ਲੈਂਦੇ, ਉਹ ਵਾਧੂ ਤਨਖਾਹ ਹੈ, ਉਹਦੀ ਇਹ ਆ ਵੀ ਚਲੋ ਅੱਠ ਘੰਟੇ ਤੋਂ ਡਿਊਟੀ ਘੰਟੇ ਵੱਧ ਲੈ ਸਕਦੇ ਆ।
ਹੂੰ ਹੂੰ ਹੂੰ
ਤੇ ਜੇਕਰ ਤੁਸੀਂ ਤੁਹਾਡੀ ਤੇਰਵੀਂ ਤਨਖਾਹ ਕੱਟ ਲਈ ਤਾਂ ਫਿਰ ਭਾਈ ਅਸੀਂ ਅੱਠ ਘੰਟੇ ਡਿਊਟੀ ਕਰਾਂਗੇ, ਅਸੀਂ ਬਾਰਾਂ ਘੰਟੇ ਨਾ ਅਠਾਰਾਂ ਘੰਟੇ।
ਹੂੰ
ਪਿੱਛੇ ਜੇ ਮੈਂ ਇੱਕ ਚੀਜ਼ ਤੇ ਬੋਲਿਆ ਸੀ, ਮੈਂ ਬੋਲਿਆ ਸੀ ਤੇ ਉਦੋਂ ਮੈਂ ਸਰਕਾਰਾਂ ਅੱਗੇ ਵੀ ਲਾ ਲਈਆਂ ਸੀ, ਕਿਉਂਕਿ ਚਲੋ ਜਿੰਨਾ ਕੁ ਸਾਡਾ ਵਜੂਦ ਅਸੀਂ ਬੋਲਦੇ ਹਾਂ ਮਹਿਕਮੇ ਦੀ ਖਾਤਰ।
ਜੀ,
ਮਹਿਕਮੇ ਨੂੰ ਫਸਾਉਣਾ ਵੀ ਮੈਂ ਆ ਤੇ ਮੈਂ ਕੱਢਣਾ ਵੀ ਮੈਂ ਆ, ਕਿਉਂਕਿ ਮੈਨੂੰ ਪਤਾ ਹੈ ਬਿਲਕੁਲ ਰੀੜ੍ਹ ਦੀ ਹੱਡੀ ਮਹਿਕਮੇ ਦੀ।
ਜੀ। ਤੁਹਾਨੂੰ ਰੀੜ੍ਹ ਦੀ ਹੱਡੀ ਵੀ ਕਹਿ ਦਿੰਦੇ ਤਾਂ।
ਹੁਣ ਕਹਿੰਦੇ ਆ ਵੀ ਜੇ ਫਸਾਊਗਾ ਇਹ ਫਸਾਊਗਾ, ਜੇ ਕੱਢਣਾ ਤੇ ਇਹੀ ਕੱਢੂਗਾ।
ਹੂੰ ਹੂੰ ਹੂੰ
ਇਹ ਚੀਜ਼ਾਂ ਮੈਂ ਪਿੱਛੇ ਜੇ ਵੀਡੀਓ ਵੀ ਕੀਤੀ ਸੀ।
ਹੂੰ ਅੱਛਾ, ਉਹ ਤੇਰ੍ਹਵੀਂ ਤਨਖਾਹ ਦਾ ਕੀ ਹੁੰਦਾ, ਉਹ ਸਮਝਾਇਓ
ਤੇਰਵੀਂ ਤਨਖਾਹ ਜੀ ਪੰਜਾਬ ਆਪਣੇ ਜਦੋਂ ਪੰਜਾਬ ਗੌਰਮੈਂਟ ਸੀਗੀ, ਕਾਂਗਰਸ ਦੀ ਗੌਰਮੈਂਟ ਸੀ, ਕੈਪਟਨ ਮਨਿੰਦਰ ਸਿੰਘ ਸੀ, ਤੇ ਮਨਪ੍ਰੀਤ ਬਾਦਲ ਸਾਹਿਬ ਨੇ ਕਹਿਤਾ ਵੀ ਤੇਰਵੀਂ ਤਨਖਾਹ ਕੱਟ ਲਓ, ਤੇ ਮੈਂ ਫਿਰ ਪਟੀਸ਼ਨ ਪਾਈ ਸੀ।
ਜੀ। ਹੂੰ
ਮੈਂ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ, ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ ਵੀ ਜੇ ਪਟੀਸ਼ਨ ਪਟੂਸ਼ਨ ਵਾਲਾ ਮਸਲਾ ਹੁੰਦਾ ਮੈਨੂੰ ਦੇ ਦਿਆ ਕਰੋ, ਮੈਂ ਪਾ ਦੂੰ, ਕਿਉਂਕਿ ਮੈਂ ਮੱਕਿਓਂ ਪਰੇ ਉਜਾੜ ਵੇਖ ਕੇ ਆਇਆ, ਮੈਨੂੰ ਕੋਈ ਕਿਸੇ ਦਾ ਅਫਸਰ ਡਰ ਨਹੀਂ।
ਹੂੰ
ਤੇ ਮੈਂ ਵੱਡੇ ਵੱਡੇ ਘਪਲੇ ਵੀ ਕੱਢ ਕੇ ਦਿੱਤੇ।
ਹੂੰ
ਉਹ ਜਦੋਂ ਮੈਂ ਵੀਡੀਓ ਪਾਈ ਤੇ ਮੈਂ ਹਿਊਮਨ ਰਾਈਟਸ ਕਮਿਸ਼ਨ ਨੂੰ ਪਾਤੀ ਤੇ ਉਹ ਨੋਟਿਸ ਹੋ ਗਿਆ ਸਰਕਾਰ ਨੂੰ।
ਹੂੰ
ਜਦੋਂ ਸਰਕਾਰ ਨੂੰ ਬੁਲਾਇਆ ਤਾਂ ਦੂਜੇ ਦਿਨ ਹੀ ਮਨਪ੍ਰੀਤ ਚੇਂਜ ਕਰ ਗਿਆ। ਉਹ ਕਹਿੰਦਾ ਜੀ ਨਹੀਂ ਤੇਰਵੀਂ ਤਨਖਾਹ, ਵੀ ਜੇ ਤੇਰਵੀਂ ਤਨਖਾਹ ਕੱਟਣੀ ਹੈ ਤਾਂ ਫਿਰ ਆ ਜਾਓ ਅੱਠ ਘੰਟੇ ਡਿਊਟੀ ਤੇ।
ਹੂੰ
ਮੁਲਾਜ਼ਮ ਡਿਪਰੈਸ਼ਨ 'ਚ ਜਾ ਰਹੇ ਯਾਰ, ਤੇ ਤੁਸੀਂ ਤੇਰਵੀਂ ਤਨਖਾਹ ਵੀ ਇਹਨੇ ਦਿਖਾਈ ਜਾਂਦੇ ਹੋ।
ਹੂੰ ਹੂੰ
ਫਿਰ ਇੱਕ ਹੋਰ ਦਾਗੀ ਦਾਗੀ ਅਫਸਰ ਕੱਢਣ ਲੱਗੇ ਸੀ, ਉਦੋਂ ਵੀ ਮੈਂ ਰੌਲਾ ਪਾਇਆ ਸੀ। ਮੈਂ ਕਿਹਾ ਜੇ ਦਾਗੀ ਪੁਲਿਸ ਅਫਸਰ ਕੱਢਣੇ ਆ ਨਾ ਤੇ ਦਾਗੀ ਇਸ ਤਰ੍ਹਾਂ ਕੱਢਿਓ ਵੀ ਉੱਤੇ ਤੋਂ ਥੱਲੇ ਨੂੰ ਆਇਓ, ਥੱਲੇ ਤੋਂ ਤਾਂਹ ਨਾ ਜਾਇਓ।
ਜੀ। ਹੂੰ ਅੱਛਾ ਬ ਹਾਂ।
ਤੇ ਮੈਂ ਲਿਸਟ ਦੇਤੀ ਸੀ ਇਹਨਾਂ ਨੂੰ, ਇੱਕ ਸੌ ਪੰਤਾਲੀ ਅਫਸਰਾਂ ਦੀ ਲਿਸਟ ਦੇਤੀ ਸੀ ਵੀ ਆਹ ਦੋ ਹਜ਼ਾਰ ਦਸ ਦਾ ਸਟੇਟਸ ਹੈ, ਹਿਊਮਨ ਰਾਈਟਸ 'ਚ ਫੇਕ ਮੁਕਾਬਲੇ ਵਾਲੇ ਬੈਠੇ ਆ, ਨਾਲੇ ਰਿਟਾਇਰਮੈਂਟਾਂ ਲੈ ਗਏ ਤੇ ਕਈ ਤਾਂ ਮਰ ਗਏ, ਕਈ ਬਾਹਰ ਬੈਠੇ ਆ, ਉਹਨਾਂ ਦਾ ਕੀ ਕਰੋਗੇ?
ਹੂੰ
ਉਹ ਵੀ ਤਾਂ ਰੁਕਿਆ ਸੀ।
ਹੂੰ ਹੂੰ ਅੱਛਾ, ਹੁਣ ਇੱਕ ਇੱਕ ਸਵਾਲ ਹੋ ਰਿਹਾ, ਉਹ ਲੋਕਾਂ ਦੇ ਮਨ ਦੇ ਵਿੱਚ ਵੀ ਹੈ ਕਿ ਜੇ ਬੜੇ ਅਫਸਰ ਨੇ ਰੌਲਾ ਪਾਉਂਦੇ ਨੇ ਜਾਂ ਆਮ ਤੌਰ ਤੇ ਲੋਕਾਂ ਵਿੱਚ ਚਰਚਾ ਹੁੰਦੀ ਹੈ ਕਿ ਭਾਈ ਇਹ ਅਫਸਰ ਇਮਾਨਦਾਰ ਬੜੇ ਆ, ਕੀ ਪੰਜਾਬ ਪੁਲਿਸ ਦੇ ਵਿੱਚ ਇਮਾਨਦਾਰ ਅਫਸਰ ਹੈਗੇ ਨੇ?
ਦੇਖੋ ਜੀ, ਮੈਂ ਨਾਂ ਲੈ ਦਿੰਦਾ, ਆਪਾਂ ਕਰਪਸ਼ਨ ਵਾਲੇ ਦੇ ਵੀ ਨਾਂ ਲਊ, ਕਰਪਟਾਂ ਦੇ ਨਾਂ ਲਊਂਗਾ, ਕਿਉਂਕਿ ਮੈਂ ਕਿਹੜਾ ਡਰਦਾ ਕਿਸੇ ਤੋਂ, ਮੇਰਾ ਕੀ ਕਰ ਲੋਗੇ?
ਹੂੰ ਹਾਂ, ਜੇ ਆਪਾਂ ਕੋਈ ਇਮਾਨਦਾਰ ਤੇ ਕਰਪਟ ਅਫਸਰ।
ਦੇਖੋ ਜੀ, ਇੱਕ ਨੰਬਰ ਦੇ ਉੱਤੇ ਸਰਦਾਰ ਹਰਮਨਵੀਰ ਸਿੰਘ ਗਿੱਲ ਜਿਹੜੇ ਡੀਆਈਜੀ ਫਿਰੋਜ਼ਪੁਰ ਲੱਗੇ, ਮੈਂ ਉਹਨਾਂ ਦੇ ਬਹੁਤ ਨੇੜੇ ਹੋ ਕੇ ਦੇਖਿਆ, ਇਮਾਨਦਾਰ ਅਫਸਰ ਹੈ, ਜੁਰਤ ਵਾਲੇ ਅਫਸਰ ਹੈ।
ਹੂੰ ਹੂੰ ਜੀ।
ਦੋ ਨੰਬਰ ਤੇ ਬੀ ਨੀਰਜਾ ਮੈਡਮ ਜੀ, ਉਹ ਵੀ ਬਹੁਤ ਅਫਸਰ। ਨਿਰਲਵ ਕਿਸ਼ੋਰ ਜਿਨ੍ਹਾਂ ਨੂੰ ਅਜੇ ਤੱਕ ਕਿਤੇ ਲਾਇਆ ਹੀ ਨਹੀਂ ਐਸਐਸਪੀ ਉਹਨਾਂ ਨੇ, ਕਿਉਂਕਿ ਉਹ ਵੀ ਬਹੁਤ ਇਮਾਨਦਾਰ ਹੈ।
ਹੂੰ
ਕੁੰਵਰ ਵਿਜੇ ਪ੍ਰਤਾਪ ਜੀ ਜਿਹੜੇ ਹੁਣ ਐਮਐਲਏ ਹੈ,
ਹੂੰ
ਉਹ ਵੀ ਬਹੁਤ ਇਮਾਨਦਾਰ ਸੀ। ਤੇ ਸ਼ਰਦ ਛੱਤਿਆ ਚੌਹਾਨ ਆਈਪੀਐਸ, ਮੈਂ ਤਾਂ ਇਹਨਾਂ ਨੂੰ ਜਾਣਦਾ, ਇੱਕ ਮਨਜੀਤ ਸਿੰਘ ਢੇਸੀ ਸਾਹਿਬ ਵੀ ਹੈ, ਤੇ ਕਰਪਟ ਵੀ ਬਹੁਤ ਹੈਗੇ ਆ।
ਜੀ। ਹੂੰ
ਕਰਪਟਾਂ ਦੀ ਗੱਲ ਸੁਣੋ ਹੁਣ, ਇਹ ਲੋਕਡਾਊਨ ਦੇ ਵਿੱਚ ਦੀ ਗੱਲ ਹੈ ਜੀ।
ਜੀ।
ਲੋਕਡਾਊਨ ਦੇ ਵਿੱਚ ਨਾਕਾ ਲੱਗਾ ਸੀ ਇੱਕ ਇੰਸਪੈਕਟਰ ਦਾ ਤੇ ਇੱਕ ਹੌਲਦਾਰ ਦਾ ਦਾਨੇ ਵਾਲੇ ਚੌਕ ਦੇ ਵਿੱਚ।
ਜੀ। ਠੀਕ ਹੈ।
ਕਰਪਸ਼ਨ ਦੀ ਗੱਲ ਸੁਣਾਉਣ ਲੱਗਾ ਵੀ ਅਫਸਰ ਕੀ ਕਰਦੇ ਆ, ਵੱਡੇ ਅਫਸਰ ਲੈਂਦੇ ਥੱਲੇ ਨੂੰ, ਥੱਲੇ ਤੋਂ ਤਾਂਹ ਨੂੰ ਜਾਂਦੀ ਕਰਪਸ਼ਨ।
ਜੀ।
ਲੋਕਡਾਊਨ ਦੀ ਗੱਲ ਸੀ, ਕੋਈ ਪੋਸਤ ਲੈ ਕੇ ਆ ਗਿਆ ਅੱਧਾ ਕਿਲੋ, ਉੱਥੇ ਫੜ ਲਿਆ।
ਠੀਕ ਹੈ। ਹੂੰ।
ਫੜ ਕੇ ਜਦੋਂ ਪੋਸਟ ਤੇ ਪੋਸਟ ਰੱਖ ਲਿਆ ਗੱਡੀ 'ਚ ਉਹਨਾਂ ਨੇ, ਉਸ ਤੋਂ ਬਾਅਦ ਉਹਨੇ ਭੱਜੇ ਜਾਂਦੇ ਨੇ ਵੀਡੀਓ ਵਾਇਰਲ ਕਰਤੀ ਵੀ ਮੈਥੋਂ ਪੋਸਤ ਵੀ ਰੱਖ ਲਿਆ ਜੀ ਮੇਰਾ, ਮੇਰੇ ਇੰਨੀਆਂ ਕੁੜੀਆਂ ਤੇ ਮੈਂ ਤਾਂ ਖਾਨਾ ਜੀ, ਮੈਂ ਕਿਹੜਾ ਵੇਚਦਾ।
ਹੂੰ। ਹਾਂ।
ਉਹਦੀ ਹਾਈਲਾਈਟ ਤੱਕ ਹਾਈਲਾਈਟ ਕਰਤਾ ਸੀ ਮੈਂ ਡੀਜੀਪੀ ਤੱਕ, ਆਲ ਸਟੇਟਾਂ ਦੇ ਵਿੱਚ ਪਤਾ ਲੱਗ ਗਿਆ ਸੀ ਵੀ ਉੱਥੇ ਕੋਈ ਮਸਲਾ ਹੈ।
ਹੂੰ।
ਤੇ ਉਹ ਕੀ ਹੋਇਆ, ਨਾਲੇ ਉਹ ਇੰਸਪੈਕਟਰ ਵੀ ਖੁਦ ਉਹਦੇ 'ਚ ਮੁਲਜ਼ਮ ਸੀ, ਹੌਲਦਾਰ ਖੁਦ ਮੁਲਜ਼ਮ ਸੀ, ਤੇ ਉਹ ਦੋ ਹੋਮਗਾਰਡਾਂ ਤੇ ਸਿੱਟਤੀ।
ਹੂੰ।
ਕਿਉਂ? ਕਿਉਂਕਿ ਐਸਐਸਪੀ ਨੇ ਬੁਲਾਏ, ਐਸਐਸਪੀ ਪੈਸੇ ਲੈ ਗਿਆ।